ਸਰ, ਅਸੀਂ ਕੌਣ ਆ ਕਰਨ ਵਾਲੇ? ਕਰਨ ਵਾਲੇ ਤੇ ਉਹ ਪਰਮਾਤਮਾ ਵਾ, ਪਰ ਫਿਰ ਮੈਂ ਕਹਿੰਦਾ ਕਿ ਇਹੋ ਜਿਹੇ ਬੱਚੇ ਵਾਸਤੇ ਕਰਨਾ ਚਾਹੀਦਾ ਸਾਨੂੰ, ਕਿਉਂਕਿ ਕੋਈ ਨਾ ਕੋਈ ਤੇ ਕਿਸੇ ਦਾ ਹੋਣਾ ਚਾਹੀਦਾ ਵਾ। ਘਰ 'ਚ ਪੈਸੇ ਖਰਚਣੇ ਆ, ਆਪਾਂ ਐਲਸੀਡੀਆਂ ਲਿਆਉਂਦੇ ਆ, ਟੈਲੀਵਿਜ਼ਨ ਲਿਆਉਂਦੇ ਆ, ਕਈ ਖਰਚੇ ਕਰ ਦਿੰਦੇ ਆ, ਪਰ ਇਹ ਕੰਮ ਜਿਹੜਾ ਵਾ ਇਹ ਵੀ ਕਿਸੇ ਦੇ ਮਨ 'ਚ ਆਉਣਾ ਚਾਹੀਦਾ ਕਿ ਇਹ ਕਰਨਾ ਜ਼ਰੂਰੀ ਹੈ। ਮੈਂ ਇਹ ਬਾਰ-ਬਾਰ ਇਹੋ ਗੱਲ ਕਵਾਂਗਾ ਕਿ ਇਹ ਭਰਾ ਭੈਣ ਨੂੰ ਜਿਹੜਾ ਵੀ ਬੰਦਾ ਕੋਈ ਕਿਤੇ ਖਰਚਾ ਕਰਦਾ ਵਾ, ਪਰ ਇਹੋ ਜਿਹੇ ਕੰਮ ਕਰਕੇ ਵੇਖੋ ਤੁਹਾਨੂੰ ਆਨੰਦ ਕਿੰਨਾ ਆਉਂਦਾ, ਉਹ ਪਰਮਾਤਮਾ ਦਾ ਕਿੰਨਾ ਸ਼ੁਕਰ ਹੈ, ਸ਼੍ਰੀ ਰਾਮ ਦੀ ਜੈ ਜੈਕਾਰ ਹੁੰਦੀ ਹੈ ਹਰ ਜਗ੍ਹਾ ਤੇ। ਕਿਸੇ ਬੱਚੇ ਵਾਸਤੇ ਉਹ ਬੱਚੇ ਦਾ ਕਿੰਨਾ ਮਨ ਖੁਸ਼ ਹੋਇਆ ਵੇਖੋ, ਕੋਈ ਮਾਮਾ ਬਣ ਕੇ ਆ ਗਿਆ, ਕੋਈ ਫੁੱਫੜ ਬਣ ਕੇ ਆ ਗਿਆ, ਕੋਈ ਤਾਇਆ ਬਣ ਕੇ ਆ ਗਿਆ, ਬੜਾ ਮਨ ਖੁਸ਼ ਹੋਇਆ ਇਸ ਕੰਮ ਦਾ।
ਮੈਂ ਭਾਜੀ ਕੌਣ ਪਾਉਣ ਵਾਲਾ ਵਾਂ, ਤੇ ਮੈਂ ਉਹਦੇ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਵਾਂ ਹਰ ਇੱਕ ਭੈਣ ਭਰਾ ਨੂੰ ਵੀ ਆਪਣੀ ਦਸਵੰਧ ਦੇ ਵਿੱਚੋਂ ਜ਼ਰੂਰ ਦਾਨ ਪੁੰਨ ਕਰਨਾ ਚਾਹੀਦਾ ਵਾ, ਜਿੰਨੇ ਕਿ ਕਿਸੇ ਦੀ ਪਹੁੰਚ ਹੈਗੀ ਆ। ਬਾਕੀ ਤੁਹਾਡੇ ਵੀਰ ਪੱਤਰਕਾਰਾਂ ਦੇ ਬਹੁਤ ਜ਼ਿਆਦਾ ਸਹਿਯੋਗ ਰਿਹਾ ਵਾ, ਤੁਹਾਡੇ ਸਹਿਯੋਗ ਸਦਕਾ ਹੀ ਆਹ ਕੰਮ ਸਾਰਾ ਨੇਪਰੇ ਚੜ੍ਹਿਆ ਵਾ, ਜਿਹੜਾ ਇੱਕ ਗਰੀਬ ਧੀ ਦਾ ਵਿਆਹ ਹੋਣ ਲੱਗਾ ਵਾ।
ਕਿਉਂਕਿ ਵੇਖੋ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੋਇਆ। ਅਸੀਂ ਇਕੱਲੇ ਮਤਲਬ ਇਕੱਲਿਆਂ ਨਹੀਂ ਕੁਝ ਕੀਤਾ, ਕਿਉਂਕਿ ਇਹ ਤੁਸੀਂ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜਾ ਜਿਹੜਾ ਸੰਗਤ ਦੇ ਵਿੱਚ ਗੱਲ ਗਈ ਆ ਤੇ ਸੰਗਤ ਨੇ ਜਿਹੜਾ ਵਾ ਭੈਣ ਦਾ ਜਿਹੜਾ ਕਾਰਜ ਕੀਤਾ ਵਾ, ਕਿਉਂਕਿ ਸਾਡੇ ਅਸੀਂ ਇਹ ਨਹੀਂ ਅਸੀਂ ਇਕੱਲਿਆਂ ਕੀਤਾ, ਕਿਉਂਕਿ ਕਿਸੇ ਨੇ ਮੰਨ ਲਓ ਅਲਮਾਰੀ ਲੈ ਕੇ ਦਿੱਤੀ ਆ ਜਾਂ ਬੈੱਡ ਲੈ ਕੇ ਦਿੱਤੇ, ਸੰਗਤ ਨੇ ਸੇਵਾ ਭੇਜੀ ਹੈ ਤੇ ਉਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ। ਅਸੀਂ ਬਿਲਕੁਲ ਜਿਹੜਾ ਤਾਂ ਪੂਰਾ ਮਨ ਤਨਦੇਹੀ ਨਾਲ ਜਿਹੜਾ ਇਹ ਕੰਮ ਕੀਤਾ ਵਾ, ਕਿਉਂਕਿ ਜਿੱਦਣ ਆਪਾਂ ਪਹਿਲੇ ਦਿਨ ਆਏ ਘਰ ਦੇ ਵਿੱਚ ਤੁਸੀਂ ਵੇਖਿਆ ਸੀ ਕਿ ਆਟਾ ਤੱਕ ਵੀ ਨਹੀਂ ਹੈਗਾ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਸਾਰਾ ਮਤਲਬ ਜਿਹੜਾ ਲੜਕੀ ਦਾ ਕਾਰਜ ਆ, ਸਮਾਨ ਵੀ ਆ, ਸਾਰਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਹੋ ਰਿਹਾ ਵਾ।
Daily Post Punjabi ਦੇ ਉੱਤੇ ਪ੍ਰਮੁੱਖਤਾ ਦੇ ਆਧਾਰ ਤੇ ਇੱਕ ਖਬਰ ਦਿਖਾਈ ਗਈ ਸੀ ਕਿ ਪੰਜ ਧੀਆਂ ਦੀ ਮਾਂ ਬੇਬਸ ਕਿਸ ਤਰੀਕੇ ਨਾਲ ਗੁਹਾਰ ਲਾ ਰਹੀ ਹੈ, ਕਿਸ ਤਰੀਕੇ ਨਾਲ ਮਦਦ ਮੰਗ ਰਹੀ ਹੈ, ਕਿਉਂਕਿ ਉਸ ਘਰ ਦੇ ਵਿੱਚ ਵਿਆਹ ਸੀ, ਉਸ ਦੀ ਧੀ ਦਾ ਵਿਆਹ ਸੀ। ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਸਮਾਜ ਸੇਵੀ ਅੱਗੇ ਆਉਂਦੇ ਨੇ ਤਾਂ ਉਸ ਭੈਣ ਨੂੰ, ਜਿਸ ਭੈਣ ਨੂੰ 1 ਰੁਪਈਏ ਦੀ ਆਸ ਨਹੀਂ ਸੀ, ਚਾਹੇ ਉਹ ਰਿਸ਼ਤੇਦਾਰ ਨੇ, ਚਾਹੇ ਉਹਦੇ ਸੱਜਣ ਮਿੱਤਰ ਨੇ, ਪਰ ਕਿਸੇ ਦੀ ਆਸ ਨਹੀਂ 1 ਰੁਪਏ ਦੀ। ਪਰ ਤੁਸੀਂ ਦੇਖ ਸਕਦੇ ਹੋ ਸਮਾਜ ਸੇਵੀਆਂ ਦਾ ਉਪਰਾਲਾ ਕਿਸ ਤਰੀਕੇ ਦੇ ਨਾਲ ਆ ਕਿ ਉਸ ਭੈਣ ਦੇ ਘਰ ਜਿੱਥੇ ਕਦੇ ਲੱਗਦਾ ਨਹੀਂ ਸੀ ਕੋਈ ਵਿਆਹ ਵਾਲਾ ਮਾਹੌਲ, ਤਾਂ ਅੱਜ ਦੇਖਣ ਜੇ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਸਾਹਮਣੇ ਆ ਰਹੀਆਂ ਕਿ ਉਸ ਘਰ ਦੇ ਵਿੱਚ ਕਿਸ ਤਰੀਕੇ ਨਾਲ ਖੁਸ਼ੀਆਂ ਜਿਹੜੀਆਂ ਨੇ ਮਨਾਈਆਂ ਜਾ ਰਹੀਆਂ ਨੇ। ਭੈਣ, ਬਹੁਤ ਸਾਰੇ ਸਮਾਜ ਸੇਵੀ ਅੱਗੇ ਆਏ ਸੀ, ਉਸ ਤੋਂ ਬਾਅਦ ਮੈਂ ਦੇਖਿਆ ਸੀ ਉਸ ਵੇਲੇ ਬਾਥਰੂਮ, ਮੈਂ ਜ਼ਰੂਰ ਚਾਹੂੰਗਾ ਤਸਵੀਰ ਦਿਖਾ ਦਿਓ ਕਿ ਉਸ ਵੇਲੇ ਬਾਥਰੂਮ ਦੇ ਉੱਤੇ ਛੱਤ ਤੱਕ ਨਹੀਂ ਸੀ ਹੈਗੀ, ਛੱਤ ਤੱਕ ਵੀ ਪੈ ਗਈ ਹੈ, ਭਾਵੇਂ ਚਾਦਰਾਂ ਲਾ ਰੱਖ ਦਿੱਤੀਆਂ ਨੇ, ਪਰ ਬੜੇ ਲੰਬੇ ਸਮੇਂ ਤੋਂ ਇਸੇ ਤਰੀਕੇ ਨਾਲ ਅੰਦਰ ਤੁਸੀਂ ਵਰਤਦੇ ਸੀ ਵਾਸ਼ਰੂਮ। ਅੱਜ ਖੁਸ਼ੀਆਂ ਨੇ ਘਰ ਦੇ ਵਿੱਚ।
ਹਾਂਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਕਿ ਮੇਰੀ ਮਦਦ ਕੀਤੀ ਸਾਰਿਆਂ ਨੇ, ਸੋ ਸਾਰਿਆਂ ਦਾ ਧੰਨਵਾਦ।
ਅੱਛਾ, ਕਦੇ ਸੋਚਿਆ ਸੀ ਕਿਸ ਤਰੀਕੇ ਨਾਲ ਮੈਂ ਧੀ ਦਾ ਵਿਆਹ ਕਰ ਸਕਾਂਗੀ ਇੰਨੇ ਧੂਮਧਾਮ ਦੇ ਨਾਲ, ਇੰਨੀ ਖੁਸ਼ੀ ਦੇ ਨਾਲ?
ਨਹੀਂ ਜੀ।
ਅੱਜ ਉਹ ਲੋਕ ਵੀ ਆਏ ਆ ਇਕੱਠੇ ਹੋ ਕੇ ਬਾਹਰ ਸਾਰੇ ਬੈਠੇ।
ਹਾਂਜੀ, ਬੈਠੇ ਸਾਰੇ।
ਅੱਜ ਉਸ ਭੈਣ ਦੇ ਚਿਹਰੇ ਤੇ ਕਿੰਨੀ ਖੁਸ਼ੀ ਹੈ ਕਿ ਬਹੁਤ ਸਾਰੇ ਸਮਾਜ ਸੇਵੀ ਐਸੇ ਨੇ ਕਿ ਜਿਹੜੇ ਕੋਈ ਵੀਰ ਬਣ ਕੇ ਆਏ ਨੇ। ਹਾਂਜੀ ਹਾਂਜੀ,
ਤੇ ਮੈਨੂੰ ਕਹਿੰਦੀ ਵਿਆਹ ਕਿੱਦਾਂ ਕਰਾਂਗੇ? ਮੈਂ ਰੱਬ ਕਰਨ ਵਾਲਾ, ਰੱਬ ਸਾਰਿਆਂ ਦਾ, ਸਾਡਾ ਇਕੱਲਿਆਂ ਦਾ। ਤੁਹਾਡਾ
ਅੱਜ ਬਹੁਤ ਸਾਰੇ ਵੀਰ, ਬਹੁਤ ਸਾਰੇ ਭੈਣ ਦੇ ਬਾਪ ਵੀ ਬਣ ਕੇ ਆਏ ਨੇ ਅੱਗੇ, ਹੈਨਾ?
ਹਾਂਜੀ।
ਤੁਹਾਡੀ ਕੁੜੀ
ਹਾਂਜੀ, ਬਹੁਤ ਸਾਰੇ ਭੈਣ ਭਰਾ ਮੇਰੀ ਮਦਦ ਕਰਨ ਦੇ ਨੇ।
ਸਾਡੀ ਇੱਧਰ ਰਹਿ ਗਈ ਸਾਡੀ।
ਸਾਡੀ ਇੱਜ਼ਤ ਰਹਿ ਗਈ।
ਧੀਆਂ ਵਾਲੇ ਦੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹੱਥ ਜੋੜੇ ਨੇ। ਜੇਕਰ ਅੱਜ ਕਿਸੇ ਨੇ ਮਦਦ ਕੀਤੀ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਕਰਦੇ ਸਾਹਮਣੇ ਦਿਖਾਈ ਦੇ ਰਹੇ ਨੇ। ਤਾਂ ਜਿਸ ਤਰੀਕੇ ਨਾਲ ਉਸ ਬੱਚੀ ਦੇ ਇਸ ਘਰ ਦੇ ਵਿੱਚ ਵਿਆਹ ਰੱਖਿਆ ਸੀ, ਪਰ ਪਰਿਵਾਰ ਨੂੰ ਕਿਸੇ ਤਰੀਕੇ ਦੀ ਕੋਈ ਆਸ ਨਹੀਂ ਸੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਉਹ ਲੋਕ ਨੇ ਜਿਹੜੇ ਅੱਜ ਉਸ ਧੀ ਦਾ ਕੋਈ ਬਾਪ ਬਣ ਕੇ ਆਇਆ ਵਾ, ਕੋਈ ਉਸ ਧੀ ਦਾ ਮਾਮਾ ਬਣ ਕੇ ਆਇਆ ਵਾ, ਤਾਂ ਉਸ ਕਿਸ ਤਰੀਕੇ ਨਾਲ ਉਸ ਘਰ ਦੇ ਵਿੱਚ ਜਿਹੜੀਆਂ ਨੇ ਖੁਸ਼ੀਆਂ ਜਿਹੜੀਆਂ ਨੇ ਅੱਜ ਮਨਾਈਆਂ ਜਾ ਰਹੀਆਂ ਨੇ। ਗੱਲਬਾਤ ਕਰ ਲਾਂਗੇ ਭਾਈ ਸਾਹਿਬ ਆ ਜਿਨ੍ਹਾਂ ਨੇ ਵਿਆਹ ਦੀ ਰੋਟੀ ਦਾ ਖਰਚਾ ਚੁੱਕਿਆ ਸੀ।
ਸਰ, ਅਸੀਂ ਕੌਣ ਆ ਕਰਨ ਵਾਲੇ? ਕਰਨ ਵਾਲੇ ਤੇ ਉਹ ਪਰਮਾਤਮਾ ਵਾ, ਪਰ ਫਿਰ ਮੈਂ ਕਹਿੰਦਾ ਕਿ ਇਹੋ ਜਿਹੇ ਬੱਚੇ ਵਾਸਤੇ ਕਰਨਾ ਚਾਹੀਦਾ ਸਾਨੂੰ, ਕਿਉਂਕਿ ਕੋਈ ਨਾ ਕੋਈ ਤੇ ਕਿਸੇ ਦਾ ਹੋਣਾ ਚਾਹੀਦਾ ਵਾ। ਘਰ 'ਚ ਪੈਸੇ ਖਰਚਣੇ ਆ, ਆਪਾਂ LCDਆਂ ਲਿਆਉਂਦੇ ਹਾਂ, ਟੈਲੀਵਿਜ਼ਨ ਲਿਆਉਂਦੇ ਹਾਂ, ਕਈ ਖਰਚੇ ਕਰ ਦਿੰਦੇ ਹਾਂ, ਪਰ ਇਹ ਕੰਮ ਜਿਹੜਾ ਵਾ ਇਹ ਵੀ ਕਿਸੇ ਦੇ ਮਨ 'ਚ ਆਉਣਾ ਚਾਹੀਦਾ ਕਿ ਇਹ ਕਰਨਾ ਜ਼ਰੂਰੀ ਹੈ, ਕਿਉਂਕਿ ਅਗਲੇ ਦਾ ਆਸ ਵੱਜਦੀ ਹੈ ਕਿਸੇ ਨਾ ਕਿਸੇ ਦੇ ਨਾਲ। ਮੈਂ ਇਹ ਬਾਰ-ਬਾਰ ਇਹੋ ਗੱਲ ਕਵਾਂਗਾ ਕਿ ਕਿਸੇ ਭਰਾ ਭੈਣ ਨੂੰ ਜਿਹੜਾ ਵੀ ਬੰਦਾ ਕੋਈ ਕਿਤੇ ਖਰਚਾ ਕਰਦਾ ਵਾ, ਪਰ ਇਹੋ ਜਿਹੇ ਕੰਮ ਕਰਕੇ ਵੇਖੋ ਤੁਹਾਨੂੰ ਆਨੰਦ ਕਿੰਨਾ ਆਉਂਦਾ, ਉਹ ਪਰਮਾਤਮਾ ਦਾ ਕਿੰਨਾ ਸ਼ੁਕਰ ਹੈ, ਸ਼੍ਰੀ ਰਾਮ ਦੀ ਜੈ ਜੈਕਾਰ ਹੁੰਦੀ ਹੈ ਹਰ ਜਗ੍ਹਾ ਦੇ ਉੱਤੇ।
ਕੋਈ ਵੇਖ ਲਓ ਧਰਮ ਨਹੀਂ, ਜੇਕਰ ਉਹ ਕ੍ਰਿਸਚੀਅਨ ਕਮਿਊਨਿਟੀ ਨਾਲ ਬਿਲੋਂਗ ਕਰਦੇ ਨੇ, ਪਰ ਤੁਸੀਂ ਹਿੰਦੂ ਧਰਮ ਨਾਲ ਕਰਦੇ ਬਿਲੋਂਗ, ਪਰ ਫਿਰ ਵੀ ਅਸੀਂ ਉਸ ਧੀ ਵਾਸਤੇ
ਧਰਮ ਜਿਹੜਾ ਵਾ ਧਰਮ ਵਾਸਤੇ ਨਹੀਂ ਇਹ ਕਰਦੇ ਆਪਾਂ, ਇਹ ਇੱਕ ਪਿਆਰ ਆ ਕਿਸੇ ਦਾ ਬਣਿਆ ਦਾ ਆਪਸ 'ਚ, ਕਿਸੇ ਬੱਚੇ ਵਾਸਤੇ। ਉਹ ਬੱਚੇ ਦਾ ਕਿੰਨਾ ਮਨ ਖੁਸ਼ ਹੋਇਆ ਵੇਖੋ, ਕੋਈ ਮਾਮਾ ਬਣ ਕੇ ਆ ਗਿਆ, ਕੋਈ ਫੁੱਫੜ ਬਣ ਕੇ ਆ ਗਿਆ, ਕੋਈ ਤਾਇਆ ਬਣ ਕੇ ਆ ਗਿਆ, ਬੜਾ ਮਨ ਖੁਸ਼ ਹੋਇਆ ਇਸ ਕੰਮ ਦਾ। ਮੇਰੇ ਭਰਾ ਦੋ ਚਾਰ ਆਏ ਨੇ, ਹੋਰ ਆਏ ਨੇ ਤਿੰਨ ਚਾਰ ਜਾਣੇ, ਕਾਫੀ ਮਨ ਖੁਸ਼ ਹੋਇਆ ਇਸ ਕੰਮ ਵਾਸਤੇ।
ਜੀ ਬਿਲਕੁਲ ਭਾਈ ਸਾਹਿਬ, ਤੁਹਾਡੇ ਵੱਲੋਂ ਵੀ ਲੰਬੇ ਸਮੇਂ ਤੋਂ ਵਿਚਾਰੇ ਇਸੇ ਤਰੀਕੇ ਨਾਲ ਆਪਣੇ ਵਾਸ਼ਰੂਮ ਤੇ ਰਹਿ ਰਹੇ, ਛੱਤ ਨਹੀਂ ਸੀ ਹੈਗੀ, ਤੁਹਾਡੇ ਵੱਲੋਂ ਵੀ ਸਹਿਯੋਗ ਕੀਤਾ ਗਿਆ, ਉਸ ਵੇਲੇ ਰਾਸ਼ਨ ਦੇ ਕੇ ਗਏ ਪਰਿਵਾਰ ਨੂੰ, ਕੋਈ ਨਗਦ ਜਿਹੜਾ ਵਾ ਸ਼ਗਨ ਦੇ ਕੇ ਗਏ, ਠੀਕ ਹੈ, ਨਾਲ ਦੀ ਨਾਲ ਉਹਨਾਂ ਵਾਸ਼ਰੂਮ ਦੇ ਉੱਤੇ ਜਿਹੜੇ ਤੁਸੀਂ ਚਾਦਰਾਂ ਤੱਕ ਪਵਾ ਦਿੱਤੀਆਂ ਉਹਨਾਂ ਨੂੰ।
ਮੈਂ ਭਾਜੀ ਕੌਣ ਪਾਉਣ ਵਾਲਾ ਵਾਂ, ਤੇ ਮੈਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਵਾਂ ਕਿ ਹਰ ਇੱਕ ਭੈਣ ਭਰਾ ਨੂੰ ਵੀ ਆਪਣੀ ਦਸਵੰਧ ਦੇ ਵਿੱਚੋਂ ਜ਼ਰੂਰ ਦਾਨ ਪੁੰਨ ਕਰਨਾ ਚਾਹੀਦਾ ਵਾ, ਜਿੰਨੇ ਕੁ ਕਿਸੇ ਦੀ ਪਹੁੰਚ ਹੈਗੀ ਆ। ਬਾਕੀ ਤੁਹਾਡੇ ਵੀਰ ਪੱਤਰਕਾਰਾਂ ਦੇ ਬਹੁਤ ਜ਼ਿਆਦਾ ਸਹਿਯੋਗ ਰਿਹਾ ਵਾ, ਤੁਹਾਡੇ ਸਹਿਯੋਗ ਸਦਕਾ ਹੀ ਆਹ ਕੰਮ ਸਾਰਾ ਨੇਪਰੇ ਚੜ੍ਹਿਆ ਵਾ, ਜਿਹੜਾ ਇੱਕ ਗਰੀਬ ਧੀ ਦਾ ਵਿਆਹ ਹੋਣ ਲੱਗਾ ਵਾ, ਤੇ ਮੈਨੂੰ ਖੁਸ਼ੀ ਬੜੀ ਆ ਵੀ ਇਹ ਕੰਮ ਸਾਰੇ ਆਪਾਂ ਰਲ ਮਿਲ ਕੇ ਕਰਨਾ ਚਾਹੀਦਾ ਜੀ।
ਭਾਈ ਸਾਹਿਬ, ਅੱਜ ਜਿੱਥੇ ਦੇਖਿਆ ਜਾਵੇ ਨਾ ਤਾਂ ਆਪਣੀਆਂ ਧੀਆਂ ਦਾ ਜਾਂ ਆਪਣੇ ਬੱਚਿਆਂ ਦਾ ਵਿਆਹ ਕਰਨਾ ਔਖਾ ਬਣਿਆ ਹੈ ਨਾ। ਅੱਜ ਤੁਸੀਂ ਕਿਸੇ ਦੇ ਬਾਪ ਬਣੇ ਹੋ ਜਾਂ ਕਿਸੇ ਦੇ ਮਾਮੇ ਬਣ ਕੇ ਆਏ ਹੋ, ਇੱਥੇ ਆਣ ਕੇ ਵਿਆਹ ਕਰ ਰਹੇ ਹੋ, ਖੁਸ਼ੀਆਂ ਮਨਾ ਰਹੇ ਹੋ।
ਭਾਜੀ ਇਹੋ ਜਿਹਾ ਕੰਮ ਕਰਕੇ ਨਾ ਤੇ ਮਨ ਨੂੰ ਸ਼ਾਂਤੀ ਬੜੀ ਮਿਲਦੀ ਆ। ਕੋਈ ਵੀ ਆਪਾਂ ਦਾਨ ਪੁੰਨ ਕਰਦੇ ਆ, ਉਹਦੇ ਵਿੱਚ ਜਿਹੜੀ ਆਪਣੀ ਸ਼ਾਂਤੀ ਆ ਨਾ, ਬਹੁਤ ਮਜ਼ਾ ਆਉਂਦਾ ਮੈਂ ਇਹੋ ਜਿਹਾ ਕੰਮ ਕਰਕੇ। ਹਰ ਇੱਕ ਵੀਰ ਭੈਣ ਭਰਾ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇੱਦਾਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਵਾ, ਤੇ ਸੱਚੇ ਪਾਤਸ਼ਾਹ ਬਹੁਤ ਮਿਹਰਾਂ ਕਰਦੇ ਨੇ।
ਬਸ ਸ਼ੁਕਰੀਆ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲਹਿਰਾਂ ਬਹਿਰਾਂ ਹੋ ਗਈਆਂ ਨੇ ਬੜੀ ਧੂਮ-ਧਾਮ ਦੇ ਨਾਲ ਤੇ ਬੜੀ ਖੁਸ਼ੀ ਦੇ ਨਾਲ ਉਸ ਬੱਚੀ ਦਾ ਜਿਹੜਾ ਵਾ ਅੱਜ ਵਿਆਹ ਜਿਹੜਾ ਨੇਪਰੇ ਚਾੜਿਆ ਜਾਏਗਾ। ਇਹਨਾਂ ਸਮਾਜ ਸੇਵੀ ਲੋਕਾਂ ਵੱਲੋਂ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਸੀ, ਲਗਾਤਾਰ ਉਸ ਦਿਨ ਤੋਂ ਇਹਨਾਂ ਦੇ ਘਰ ਪਹੁੰਚ ਰਹੇ ਸੀ ਤੇ ਉਸ ਭੈਣ ਦੇ ਨਾਲ ਰਾਬਤਾ ਕੀਤਾ ਜਾ ਰਿਹਾ ਸੀ, ਕਿਸੇ ਤਰੀਕੇ ਦੀ ਲੋੜ ਆ ਤਾਂ ਭੈਣ ਨਾਲ ਗੱਲਬਾਤ ਕੀਤੀ ਜਾ ਰਹੀ ਸੀ। ਬਾਬਾ ਜੀ ਨੇ ਜਿਨ੍ਹਾਂ ਵੱਲੋਂ ਇੱਕ ਅਹਿਮ ਸਹਿਯੋਗ ਰਿਹਾ। ਬਾਬਾ ਜੀ, ਤੁਹਾਡੇ ਵੱਲੋਂ ਸਭ ਤੋਂ ਵੱਡਾ ਸਹਿਯੋਗ ਇਹ ਸੀ ਕਿ ਸਭ ਤੋਂ ਪਹਿਲਾਂ ਤੁਸੀਂ ਤਾਂ ਇੱਕ ਇਸ ਪਰਿਵਾਰ ਦੇ ਨਾਲ ਸਾਨੂੰ ਮਿਲਾਇਆ, ਦੂਜਾ ਸਹਿਯੋਗ ਇਹ ਸੀ ਕਿ ਦਾਜ ਦਾ ਸਮਾਨ ਜਿਸ ਤਰੀਕੇ ਨਾਲ ਅਲਮਾਰੀ ਹੋ ਗਈ ਜਾਂ ਹੋਰ ਫਰਨੀਚਰ ਦਾ ਜ਼ਰੂਰੀ ਸਮਾਨ ਹੋ ਜੇ ਜਾਂ ਹੋਰ ਇਹਨਾਂ ਦੇ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਈਆਂ ਗਈਆਂ ਆ ਗਈਆਂ।
ਕਿਉਂਕਿ ਵੇਖੋ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੋਇਆ। ਅਸੀਂ ਇਕੱਲੇ ਮਤਲਬ ਇਕੱਲਿਆਂ ਨਹੀਂ ਕੁਝ ਕੀਤਾ, ਕਿਉਂਕਿ ਇਹ ਤੁਸੀਂ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜਾ ਸੰਗਤ ਦੇ ਵਿੱਚ ਗੱਲ ਕਹੀ ਆ ਅਤੇ ਸੰਗਤ ਨੇ ਜਿਹੜਾ ਵਾ ਭੈਣ ਦਾ ਜਿਹੜਾ ਕਾਰਜ ਕੀਤਾ ਵਾ, ਕਿਉਂਕਿ ਅਸੀਂ ਇਹ ਨਹੀਂ ਆਉਂਦੇ ਅਸੀਂ ਇਕੱਲਿਆਂ ਕੀਤਾ, ਕਿਉਂਕਿ ਕਿਸੇ ਨੇ ਮੰਨ ਲਓ ਅਲਮਾਰੀ ਲੈ ਕੇ ਦਿੱਤੀ ਆ ਜਾਂ ਬੈੱਡ ਲੈ ਕੇ ਦਿੱਤੇ, ਸੰਗਤ ਨੇ ਸੇਵਾ ਭੇਜੀ ਹੈ ਅਤੇ ਉਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ।
ਪਰ ਉਹ ਸੇਵਾ ਨੂੰ ਜੇਕਰ ਸਹੀ ਪਾਸੇ ਲਾਇਆ ਜਾਏ, ਹੁਣ ਤੁਹਾਡੇ ਵੱਲੋਂ ਸਹੀ ਪਾਸੇ ਲਾਇਆ ਗਿਆ।
ਹਾਂਜੀ, ਅਸੀਂ ਬਿਲਕੁਲ ਜਿਹੜਾ ਤਾਂ ਪੂਰਾ ਮਨ ਤਨਦੇਹੀ ਨਾਲ ਜਿਹੜਾ ਇਹ ਕੰਮ ਕੀਤਾ ਵਾ, ਕਿਉਂਕਿ ਜਿੱਦਣ ਆਪਾਂ ਪਹਿਲੇ ਦਿਨ ਆਏ ਘਰ ਦੇ ਵਿੱਚ ਤੁਸੀਂ ਵੇਖਿਆ ਸੀ ਕਿ ਆਟਾ ਤੱਕ ਵੀ ਨਹੀਂ ਹੈਗਾ, ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਸਾਰਾ ਮਤਲਬ ਜਿਹੜਾ ਲੜਕੀ ਦਾ ਕਾਰਜ ਆ, ਸਮਾਨ ਵੀ ਆ, ਸਾਰਾ ਪ੍ਰੋਗਰਾਮ ਵਧੀਆ ਤਰੀਕੇ ਨਾਲ ਹੋ ਰਿਹਾ ਵਾ।
ਜੀ ਬਿਲਕੁਲ, ਇੱਕ ਮੈਂ ਤਸਵੀਰ ਹੋਰ ਚਾਹੂੰਗਾ ਦਿਖਾਣੀ ਕਿ ਬਜ਼ੁਰਗ ਨੇ ਜਿਹੜੇ ਹੁਣੇ ਇੱਥੇ ਪਹੁੰਚੇ ਨੇ, ਤਾਂ ਜ਼ਰੂਰ ਗੱਲਬਾਤ ਕਰ ਲਾਂਗੇ। ਬਜ਼ੁਰਗੋ, ਤੁਸੀਂ ਵੀ ਆਏ ਹੋ ਇੱਥੇ ਬੱਚੀ ਦੇ ਅੱਜ ਵਿਆਹ ਦੇ, ਹੈਨਾ, ਤੇ ਬਹੁਤ ਸਾਰੀ ਸੰਗਤ ਇਸੇ ਤਰੀਕੇ ਨਾਲ ਪਹੁੰਚ ਰਹੀ ਹੈ ਧੀ ਦੇ ਆਨੰਦ ਕਾਰਜਾਂ ਵਾਸਤੇ, ਤਾਂ ਕਿਸ ਤਰੀਕੇ ਨਾਲ ਤੁਸੀਂ ਅੱਜ ਕਿਸ ਤਰੀਕੇ ਨਾਲ ਮਦਦ ਕਰ ਰਹੇ ਹੋ ਪਰਿਵਾਰ ਦੀ?
ਅਸੀਂ ਆਏ ਹਾਂ ਜੀ ਪਰਿਵਾਰ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਦੀ ਵੀਡੀਓ ਸੁਣੀ ਸੀ ਤੇ ਆਏ ਹਾਂ ਇੱਥੇ ਜੀ, ਤੇ ਅਸੀਂ ਬੱਚੀ ਵਾਸਤੇ 5000 ਰੁਪਈਆ ਦੇ ਰਹੇ। ਬਾਕੀ ਚਲੋ ਮਹਾਰਾਜ ਕਿਰਪਾ ਕਰੇ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਮਾਜ ਸੇਵੀ ਲਗਾਤਾਰ ਪਹੁੰਚ ਰਹੇ। ਭਾਈ ਸਾਹਿਬ ਨੇ, ਇਹਨਾਂ ਦਾ ਵੀ ਬੜਾ ਯੋਗਦਾਨ ਰਿਹਾ। ਭਾਈ ਸਾਹਿਬ, ਤੁਸੀਂ ਵੀ ਆਏ ਹੋ ਅੱਜ ਉਸ ਬੱਚੀ ਦੇ ਵੀਰ ਬਣ ਕੇ ਆਏ ਹੋ,
ਹਾਂਜੀ ਹਾਂਜੀ ਭਾਜੀ।
ਕਿਸ ਤਰੀਕੇ ਨਾਲ ਤੁਹਾਡੇ ਵੱਲੋਂ ਸੇਵਾ ਨਿਭਾਈ ਗਈ?
ਸਾਨੂੰ ਜੀ ਇਹ ਵੀਰ ਨੇ ਫੋਨ ਕੀਤਾ ਸੀਗਾ, ਇਹਨਾਂ ਦੇ ਲਾਗੇ ਕੋਈ ਉਹਨਾਂ ਫੋਨ ਕੀਤਾ ਸੀਗਾ ਤੇ ਅਸੀਂ ਫਿਰ ਜਗਰੂਪ ਵੀਰ ਨੂੰ ਫੋਨ ਗੱਲ ਕੀਤੀ ਇਹਨਾਂ ਨਾਲ ਤੇ ਇਹਨਾਂ ਨੇ ਆਣ ਕੇ ਸਾਰਾ ਕੁਝ ਵੇਖਿਆ ਫਿਰ ਤੇ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੂਰਾ ਜਿਸ ਤਰੀਕੇ ਨਾਲ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰਦੇ ਹਾਂ ਜਾਂ ਆਪਣੀ ਧੀ ਦਾ ਵਿਆਹ ਕਰਦੇ ਹਾਂ, ਉਸੇ ਤਰੀਕੇ ਨਾਲ ਉਸ ਧੀ ਦੇ ਜਿਹੜੇ ਨੇ ਆਨੰਦ ਕਾਰਜ ਜਿਹੜੇ ਨੇ ਅੱਜ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਜਿੱਥੇ ਪਰਿਵਾਰ ਦੇ ਵਿੱਚ ਖੁਸ਼ੀ ਹੈ, ਨਾਲ ਦੀ ਨਾਲ ਉਹਨਾਂ ਲੋਕਾਂ ਦਾ, ਉਹਨਾਂ ਸਮਾਜ ਸੇਵੀਆਂ ਦਾ ਵੀ ਕਿਤੇ ਨਾ ਕਿਤੇ ਇਹ ਜ਼ਰੂਰ ਧੰਨਵਾਦ ਕਰਦੇ ਨੇ। ਪਰ ਇੱਕ ਉਹ ਤਸਵੀਰ ਦੇਖ ਲਓ ਤੁਸੀਂ, ਉਹ ਇਹ ਜਿਹੜਾ ਫਰਨੀਚਰ ਆ ਉਹਨਾਂ ਦਾ ਉਸ ਘਰ ਦੇ ਵਿੱਚ ਪਹੁੰਚ ਰਿਹਾ ਵਾ ਕਿ ਲਗਾਤਾਰ ਸਮਾਜ ਸੇਵੀ ਜਿਹੜੇ ਨੇ ਪਹੁੰਚ ਰਹੇ ਨੇ, ਤਾਂ ਫਰਨੀਚਰ ਜਿਹੜਾ ਲੈ ਕੇ ਵੀ ਪਹੁੰਚ ਰਹੇ ਨੇ, ਅਲਮਾਰੀ ਏ ਜਾਂ ਬੈੱਡ ਆ ਜਾਂ ਕੂਲਰ ਆ ਜਾਂ ਹੋਰ ਲੋੜੀਂਦਾ ਜਿਹੜਾ ਸਮਾਨ ਹੁੰਦਾ ਵਾ ਘਰੇਲੂ, ਉਹ ਲੈ ਕੇ ਪਹੁੰਚ ਰਹੇ ਨੇ। ਤਾਂ ਜ਼ਰੂਰ ਕਿਤੇ ਮਾਂ-ਬਾਪ ਨੂੰ ਖੁਸ਼ੀ ਹੈ, ਕਿਉਂਕਿ ਇੱਕ ਮਾਂ ਦੀ ਆਸ ਟੁੱਟ ਗਈ ਸੀ, ਇੱਕ ਬੇਬਸ ਮਾਂ ਦੀ ਆਸ ਟੁੱਟ ਗਈ ਸੀ, ਪਰ ਉਸ ਪਰਮਾਤਮਾ ਨੇ, ਅਕਾਲ ਪੁਰਖ ਨੇ ਇਸ ਤਰੀਕੇ ਨਾਲ ਮਦਦ ਕੀਤੀ, ਇਸ ਤਰੀਕੇ ਨਾਲ ਲੋਕਾਂ ਨੂੰ ਅੱਗੇ ਭੇਜਿਆ, ਤਾਂ ਉਹਨਾਂ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਵੱਧ ਚੜ੍ਹ ਕੇ ਮਦਦ ਕੀਤੀ, ਤਾਂ ਅੱਜ ਉਸ ਧੀ ਦਾ ਵਿਆਹ ਜਿਹੜਾ ਵਾ ਇੱਕ ਵਧੀਆ ਤਰੀਕੇ ਨਾਲ ਇੱਕ ਸੰਪੂਰਨ ਨੇਪਰੇ ਚੜਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Batala.